ਕੋਈ ਦੋ ਵਿਅਕਤੀ, ਦਸ ਵਿਅਕਤੀ ਜਾਂ ਸੌ ਵਿਅਕਤੀ ਇੱਕ ਜਗ੍ਹਾ ਬੈਠ ਕੇ ਪ੍ਰਭੂ ਭਗਤੀ ਕਰਨ, ਕੀਰਤਨ ਕਰਨ, ਪਰਮਾਤਮਾ ਦੀ ਕਥਾ ਕਰਨ, ਤਾਂ ਉਹ ਸਤਸੰਗ ਆਖੀ ਜਾਏਗੀ। ਉਹੀ ਵਿਅਕਤੀ ਮਗਰੋਂ ਕਿਸੇ ਹੋਰ ਜਗ੍ਹਾ ਇਕੱਠੇ ਹੋ ਕੇ ਮਨ ਪਰਚਾਵੇ ਲਈ ਨਾਚ ਗਾਣਾ ਕਰਨ, ਕੋਈ ਖੇਡ ਖੇਡਣ, ਝਗੜਾ ਕਰਨ, ਰਾਜਨੀਤਿਕ ਜਾਂ ਸਮਾਜਿਕ ਗੱਲਾਂ ਕਰਨ, ਤਾਂ ਉਹ ਸਤਸੰਗਤ ਨਹੀਂ ਹੈ। ਉਹ ਕੇਵਲ ਮਨ ਪਰਚਾਵੇ ਲਈ ਜਾਂ ਕਿਸੇ ਹੋਰ ਉਦੇਸ਼ ਲਈ ਜੁੜੀ ਇੱਕ ਭੀੜ ਹੈ। ਉਹ ਭਾਈਚਾਰਾ ਤਾਂ ਹੈ, ਪਰ ਸਤਸੰਗਤ ਕਿਸੇ ਵੀ ਤਰ੍ਹਾਂ ਨਹੀਂ ਹੈ। ਸਤਸੰਗਤ ਦਾ ਇੱਕੋ ਇੱਕ ਡਿਸਟਿੰਕਟਿਵ, ਵਿਸ਼ਿਸ਼ਟ, ਪਰਿਛੇਦਕ ਗੁਣ ਪਰਮਾਤਮਾ ਪ੍ਰਭੂ ਦੇ ਨਾਮ ਦਾ ਕੀਰਤਨ ਤੇ ਕਥਾ ਹੈ। ਕੀਰਤਨ ਤੇ ਕਥਾ ਅਗਰ ਨਹੀਂ ਹੋ ਰਹੀ ਤਾਂ ਉਹ ਸਤਸੰਗਤ ਨਹੀਂ ਹੈ। ਗੁਰਬਾਣੀ ਦਾ ਫਰਮਾਨ ਹੈ, ਸਤਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਸਤਸੰਗਤ ਦਾ ਇਹ ਅਰਥ ਬਿਲਕੁਲ ਨਹੀਂ ਕਿ ਪ੍ਰਭੂ ਕੀਰਤਨ ਜਾਂ ਕਥਾ ਲਈ ਇਕੱਤਰ ਹੋਏ ਸਤਸੰਗੀ ਜਨ ਕਿਸੇ ਇੱਕ ਹੀ ਧਰਮ, ਕਿਸੇ ਇੱਕ ਹੀ ਪੰਥ ਜਾਂ ਕਿਸੇ ਇੱਕ ਹੀ ਸੰਪਰਦਾਇ ਦੇ ਨਾਲ ਸੰਬੰਧਿਤ ਹੋਣ। ਵੱਖ-ਵੱਖ ਧਰਮਾਂ ਦੇ ਲੋਕ ਵੀ ਜੇ ਇੱਕ ਜਗ੍ਹਾ ਇਕੱਠੇ ਹੋ ਕੇ ਕੀਰਤਨ ਕਰ ਰਹੇ ਹਨ, ਕਥਾ ਕਰ ਰਹੇ ਹਨ, ਤਾਂ ਉਹ ਸਤਸੰਗਤ ਹੀ ਹੈ। ਪੰਥ ਉਹਨਾਂ ਲੋਕਾਂ ਦਾ ਸਮੂਹ ਹੈ ਜੋ ਕਿਸੇ ਖਾਸ ਧਰਮ ਦੀ ਵਿਧੀਵਤ ਦੀਖਿਆ ਲੈ ਚੁੱਕੇ ਹਨ। ਵਿਧੀਵਤ ਦੀਖਿਆ ਤੋਂ ਬਿਨਾਂ ਕੋਈ ਵੀ ਉਸ ਪੰਥ ਦਾ ਹਿੱਸਾ ਨਹੀਂ ਹੋ ਸਕਦਾ, ਪਰ ਉਸ ਪੰਥ ਨਾਲ ਸੰਬੰਧਿਤ ਲੋਕਾਂ ਦੇ ਸਤਸੰਗ ਵਿੱਚ ਸ਼ਾਮਿਲ ਹੋ ਸਕਦਾ ਹੈ, ਸ਼ਾਮਿਲ ਹੋ ਕੇ ਕਥਾ ਕੀਰਤਨ ਦਾ ਆਨੰਦ ਲੈ ਸਕਦਾ ਹੈ। ਜਿਵੇਂ ਪਹਿਲਾਂ ਆਖਿਆ, ਸਤਸੰਗਤ ਦਾ ਇਹ ਅਰਥ ਬਿਲਕੁਲ ਨਹੀਂ ਕਿ ਪ੍ਰਭੂ ਕੀਰਤਨ ਜਾਂ ਕਥਾ ਲਈ ਇਕੱਤਰ ਹੋਏ ਸਤਸੰਗੀ ਜਨ ਕਿਸੇ ਇੱਕ ਹੀ ਧਰਮ ਜਾਂ ਕਿਸੇ ਇੱਕ ਹੀ ਪੰਥ ਨਾਲ ਸੰਬੰਧਿਤ ਹੋਣ।
ਕਿਸੇ ਖਾਸ ਧਰਮ ਦੀ ਵਿਧੀਵਤ ਦੀਖਿਆ ਲੈ ਚੁੱਕੇ ਸਾਰੇ ਲੋਕਾਂ ਦਾ ਸੰਪੂਰਨ ਸਮੂਹ ਹੀ ਪੰਥ ਹੈ, ਚਾਹੇ ਉਹ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਰਹਿੰਦੇ ਹੋਣ। ਦੁਨੀਆ ਦੇ ਹਰ ਇੱਕ ਹਿੱਸੇ ਵਿੱਚ ਰਹਿੰਦੇ ਸਾਰੇ ਹੀ ਉਹਨਾਂ ਪੰਥੀਆਂ ਨੂੰ ਮਿਲਾ ਕੇ, ਪੰਥ ਦੇ ਨਾਲ ਜੁੜੇ ਹੋਏ ਉਹਨਾਂ ਲੋਕਾਂ ਨੂੰ ਮਿਲਾ ਕੇ ਪੰਥ ਬਣਦਾ ਹੈ। ਉਹਨਾਂ ਲੋਕਾਂ ਦਾ ਕੋਈ ਇੱਕ ਹਿੱਸਾ ਜਾਂ ਕਿਸੇ ਇੱਕ ਖਿੱਤੇ ਦੇ ਲੋਕਾਂ ਦਾ ਇੱਕ ਹਿੱਸਾ, ਕਿਸੇ ਇਲਾਕੇ ਦੇ, ਕਿਸੇ ਦੇਸ਼ ਦੇ, ਕਿਸੇ ਸੂਬੇ ਦੇ ਇੱਕ ਹਿੱਸੇ ਦੇ ਵਿੱਚ ਰਹਿਣ ਵਾਲੇ ਲੋਕ ਆਪਣੇ ਆਪ ਦੇ ਵਿੱਚ ਪੰਥ ਨਹੀਂ ਹੋ ਸਕਦੇ। ਐਸਾ ਹਿੱਸਾ ਪੰਥਕ ਜਥੇਬੰਦੀ ਤਾਂ ਹੋ ਸਕਦਾ ਹੈ, ਪਰ ਪੰਥ ਨਹੀਂ। ਪੰਥ ਸਾਰੇ ਸਮੂਹ ਨੂੰ ਮਿਲਾ ਕੇ ਪੰਥ ਬਣਦਾ ਹੈ। ਜਿਹੜੇ ਲੋਕ ਉਸ ਪੰਥ ਦੀ ਵਿਧੀਵਤ ਦੀਖਿਆ ਲੈ ਚੁੱਕੇ ਹਨ, ਉਹ ਸਾਰਾ ਸਮੂਹ ਪੰਥ ਹੈ, ਚਾਹੇ ਉਹ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਰਹਿੰਦੇ ਹੋਣ।